ਆਹ ਭੁਪਿੰਦਰਾ ਇੰਟਰਨੈਸ਼ਨਲ ਮੇਰੀ ਬੇਟੀ ਦਾ ਸਕੂਲ ਹੈ ਜੀ। ਇਹ ਉਰੇ ਆਹ ਦੇਖੋ, ਆ ਪੇਰੈਂਟਸ ਖੜੇ ਆ ਸਾਰੇ। ਇਹਨਾਂ ਦੇ ਸਾਰਿਆਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਪੇਪਰ ਦੇਣ ਤੋਂ ਰੋਕਿਆ ਜਾ ਰਿਹਾ, ਉਹ ਇੱਕ ਕਿਸ ਗੱਲ ਪਿੱਛੇ ਕਿ ਬੱਚਿਆਂ ਨੇ ਹਾਊਸ ਡਰੈਸ ਨਹੀਂ ਪਾਈ ਹੋਈ।
ਇੱਕ ਥਰਸਡੇ ਹੋਣ ਕਰਕੇ ਨਾ, ਕਿਉਂਕਿ ਬੱਚਾ ਚਾਰ ਵਜੇ ਦਾ ਉੱਠਿਆ, ਵਿਚਾਰਾ ਪੜ੍ਹ ਰਿਹਾ, ਰਿਵੀਜ਼ਨ ਕਰ ਰਿਹਾ, ਮੈਂ ਉਹਨੂੰ ਕਰਵਾ ਰਹੀ ਹਾਂ, ਦਿਮਾਗ ਚੋਂ ਸਲਿੱਪ ਕਰ ਗਿਆ ਵੀ ਥਰਸਡੇ ਸੀ ਤੇ ਹਾਊਸ ਡਰੈਸ ਪਾਣੀ ਸੀਗੀ।
ਉਹ ਪੇਰੈਂਟਸ ਖੜੇ ਆ ਸਾਰੇ। ਇਹਨਾਂ ਦੇ ਸਾਰਿਆਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਪੇਪਰ ਦੇਣ ਤੋਂ ਰੋਕਿਆ ਜਾ ਰਿਹਾ, ਉਹ ਇੱਕ ਕਿਸ ਗੱਲ ਪਿੱਛੇ ਕਿ ਬੱਚਿਆਂ ਨੇ ਹਾਊਸ ਡਰੈਸ ਨਹੀਂ ਪਾਈ ਹੋਈ।
ਸਾਡਾ ਮੁੱਦਾ ਇਹ ਹੈਗਾ ਕਿ ਜਦੋਂ ਬੱਚੇ ਸਕੂਲ ਯੂਨੀਫਾਰਮ ਦੇ ਵਿੱਚ ਹੈਗੇ ਨੇ ਤਾਂ ਉਹਨਾਂ ਨੂੰ ਐਗਜ਼ਾਮ ਤੋਂ ਰੋਕਣ ਵਾਲਾ ਸਕੂਲ ਪ੍ਰਸ਼ਾਸਨ ਕੌਣ ਹੁੰਦਾ?
ਇਵਨ ਕਿ ਕਲਾਸ ਟੀਚਰ ਨੇ ਫੋਨ ਕਰਤਾ ਵੀ ਤੁਹਾਡੇ ਬੱਚੇ ਨੂੰ ਪੇਪਰ 'ਚ ਨਹੀਂ ਬੈਠਣ ਦਿੱਤਾ ਜਾਏਗਾ, ਪਹਿਲਾਂ ਇਹਨੂੰ ਯੂਨੀਫਾਰਮ ਦੇ ਕੇ ਜਾਓ, ਇਹ ਯੂਨੀਫਾਰਮ ਚੇਂਜ ਕਰੇਗੀ ਬਾਥਰੂਮ ਦੇ ਵਿੱਚ। ਫਿਰ ਬੱਚੇ, ਮੇਰੇ ਕੋਲ ਰਿਕਾਰਡਿੰਗ ਪਈ ਹੈ, ਫਿਰ ਬੱਚੇ ਤੋਂ ਫੋਨ ਕਰਵਾਇਆ। ਮੈਂ ਸਬਜ਼ੀ ਬਣਾ ਰਹੀ ਸੀ, ਮੈਂ ਸਬਜ਼ੀ ਛੱਡ ਕੇ ਵਿੱਚ ਮੈਨੂੰ ਨਹੀਂ ਪਤਾ ਮੈਂ ਗੈਸ ਬੰਦ ਕੀਤਾ ਕਿ ਨਹੀਂ ਕੀਤਾ, ਪਰ ਜਦੋਂ ਸਕੂਲ ਭੱਜੀ ਆਈ ਹਾਂ, ਅੰਦਰ ਸੇ ਦੋ ਵਾਰ ਸਾਡਾ ਐਕਸੀਡੈਂਟ ਹੋਣ ਲੱਗਾ।
ਡੇਢ ਘੰਟੇ ਤੋਂ ਉੱਪਰ ਇਹਨਾਂ ਨੇ ਧੁੱਪ ਦੇ ਵਿੱਚ ਸਾਡੇ ਬੱਚਿਆਂ ਨੂੰ ਖੜਾਇਆ, ਸਾਡੇ ਬੱਚਿਆਂ ਨੂੰ ਹਰਾਸ ਕੀਤਾ, ਜਿਹਦੀ ਅਸੀਂ ਸਕੂਲ ਪ੍ਰਸ਼ਾਸਨ ਦੇ ਖਿਲਾਫ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ ਆ।
ਮੇਰੀ ਸਿੱਖਿਆ ਮੰਤਰੀ ਨੂੰ ਬੇਨਤੀ ਹੈ ਕਿ ਸਕੂਲ ਤੇ ਲੀਗਲੀ ਐਕਸ਼ਨ ਲਿੱਤਾ ਜਾਵੇ। ਜਿਹੜਾ ਟਾਈਮ ਔਰ ਡੇ ਜਿਹੜੇ ਬੱਚਿਆਂ ਦਾ ਸਾਡਾ ਦਾ ਖਰਾਬ ਹੋਇਆ ਹੈ, ਸਕੂਲ ਤੇ ਕਾਰਵਾਈ ਕੀਤੀ ਜਾਏ।
ਡੀਸੀ ਸਾਹਿਬ ਤੋਂ ਮੰਗ ਆ, ਸਾਨੂੰ ਪੂਰੇ ਪ੍ਰਸ਼ਾਸਨ ਤੋਂ ਮੰਗ ਆ ਕਿ ਸਕੂਲ ਦੇ ਖਿਲਾਫ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ। ਸਾਡੀ ਬੇਟੀ ਇੱਥੇ ਸਕੂਲ ਦੇ ਵਿੱਚ, BIPS ਸਕੂਲ ਦੇ ਵਿੱਚ ਪੜ੍ਹਦੀ ਹੈਗੀ ਆ। ਅਸੀਂ ਸਾਰੇ ਪੇਰੈਂਟਸ ਇੱਥੇ ਇਕੱਠੇ ਹੋਏ ਆ। ਅੱਜ ਮੁੱਦਾ ਇਹ ਸੀਗਾ, ਤੁਸੀਂ ਮੈਂ ਚਾਹਾਂਗੀ ਥੋੜਾ ਜਿਹਾ ਪੇਰੈਂਟਸ ਦਾ ਵੀ ਸ਼ਾਰਟ ਨਾਲ ਲੈ ਕੇ, ਜਿੰਨੇ ਪੇਰੈਂਟਸ ਅਸੀਂ ਇਕੱਠੇ ਹੋਏ ਆ, ਕਾਫੀ ਗਿਣਤੀ 'ਚ ਪੇਰੈਂਟਸ ਨੇ। ਸਾਨੂੰ ਸਾਡੇ ਬੱਚਿਆਂ ਦਾ ਅੱਜ ਐਗਜ਼ਾਮ ਸੀਗਾ, ਸਾਨੂੰ ਸਵੇਰ ਹੀ ਮੈਸੇਜ, ਸੌਰੀ, ਫੋਨ ਆਂਦਾ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਐਗਜ਼ਾਮ ਦੇ ਵਿੱਚ ਨਹੀਂ ਬੈਠਣ ਦੇਵਾਂਗੇ because of ਇਹਨਾਂ ਦੇ ਰਾਈਟ ਯੂਨੀਫਾਰਮ ਨਹੀਂ ਪਾਈ ਹੋਈ। ਰਾਈਟ ਯੂਨੀਫਾਰਮ ਦਾ ਮਤਲਬ ਕਿ ਬੱਚਿਆਂ ਨੇ ਪ੍ਰੋਪਰ ਯੂਨੀਫਾਰਮ ਪਾਈ ਹੋਈ ਹੈਗੀ ਆ, ਬਟ ਇਹਨਾਂ ਨੇ ਜੋ ਹਾਊਸ ਡਰੈਸ ਆ, ਅਲੱਗ ਹਫਤੇ 'ਚ ਹਾਊਸ ਡਰੈਸ ਵੀ ਹੈਗੀ ਆ ਇਹਨਾਂ ਦੀ, ਉਹ ਨਹੀਂ ਪਾਈ ਹੋਈ ਹੈਗੀ, ਲੇਕਿਨ ਸਕੂਲ ਯੂਨੀਫਾਰਮ ਦੇ ਵਿੱਚ ਬੱਚੇ ਹੈਗੇ ਨੇ। ਤਾਂ ਸਾਡਾ ਮੁੱਦਾ ਇਹ ਹੈਗਾ ਕਿ ਜਦੋਂ ਬੱਚੇ ਸਕੂਲ ਯੂਨੀਫਾਰਮ ਦੇ ਵਿੱਚ ਹੈਗੇ ਨੇ ਤਾਂ ਉਹਨਾਂ ਨੂੰ ਐਗਜ਼ਾਮ ਤੋਂ ਰੋਕਣ ਵਾਲਾ ਸਕੂਲ ਪ੍ਰਸ਼ਾਸਨ ਕੌਣ ਹੁੰਦਾ? ਕਿਹੜੇ ਰੂਲ ਦੇ ਵਿੱਚ ਲਿਖਿਆ ਹੋਇਆ? ਅਗਰ ਬੱਚਾ ਸਿਵਲ ਕੱਪੜਿਆਂ ਦੇ ਵਿੱਚ ਆ ਜਾਂ ਆਪਣੇ ਘਰ ਦੇ ਕੱਪੜਿਆਂ ਦੇ ਵਿੱਚ ਆ, ਯੂਨੀਫਾਰਮ ਨਹੀਂ ਪਾਈ ਤਾਂ ਵੀ ਆਪਾਂ ਮੰਨਦੇ ਆ। ਬੱਚਿਆਂ ਨੇ ਪ੍ਰੋਪਰ ਯੂਨੀਫਾਰਮ ਦੇ ਵਿੱਚ ਬੱਚੇ ਨੇ, ਇਹਨਾਂ ਨੇ ਸਾਡੇ ਬੱਚਿਆਂ ਨੂੰ ਬਾਹਰ ਖੜਾ ਕੇ ਅੱਧੇ ਘੰਟੇ, ਡੇਢ ਘੰਟੇ ਤੋਂ ਉੱਪਰ ਇਹਨਾਂ ਨੇ ਧੁੱਪ ਦੇ ਵਿੱਚ ਸਾਡੇ ਬੱਚਿਆਂ ਨੂੰ ਖੜਾਇਆ, ਸਾਡੇ ਬੱਚਿਆਂ ਨੂੰ ਹਰਾਸ ਕੀਤਾ, ਜਿਹਦੀ ਅਸੀਂ ਸਕੂਲ ਪ੍ਰਸ਼ਾਸਨ ਦੇ ਖਿਲਾਫ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ ਆ। ਤੇ ਸਾਡੀ ਮੰਗ ਆ, ਡੀਸੀ ਸਾਹਿਬ ਤੋਂ ਮੰਗ ਆ, ਸਾਨੂੰ ਪੂਰੇ ਪ੍ਰਸ਼ਾਸਨ ਤੋਂ ਮੰਗ ਆ ਕਿ ਸਕੂਲ ਦੇ ਖਿਲਾਫ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ। ਹੋਰ ਵੀ ਬਹੁਤ ਸਾਰੇ ਮੁੱਦੇ ਖੈਰ ਹੈਗੇ ਨੇ, ਜਿਵੇਂ ਕਿ ਇਹ ਸਾਡੇ ਤੋਂ ਫੀਸਿਸ ਲੈਂਦੇ ਨੇ, ਏਸੀਆਂ ਦੀ ਫੀਸਿਸ ਲੈਂਦੇ ਨੇ, ਸਕੂਲ ਦੇ ਵਿੱਚ ਕਲਾਸਰੂਮਸ ਦੇ ਵਿੱਚ ਏਸੀ ਨਹੀਂ ਹੈਗੇ। ਅਗਰ ਕੋਈ ਨੌਕਰੀਸ਼ੁਦਾ ਪੇਰੈਂਟਸ ਹੈਗੇ ਨੇ, ਥੋੜਾ ਬਹੁਤਾ ਕੋਈ ਫੀਸ ਲੇਟ ਹੋ ਗਈ, ਉਹਨਾਂ ਨੂੰ ਧਮਕੀਆਂ ਭੇਜੀਆਂ ਜਾਂਦੀਆਂ ਨੇ ਇਹਨਾਂ ਵੱਲੋਂ ਕਿ ਅਸੀਂ ਡਿਫਾਲਟ ਕਰ ਦੇਵਾਂਗੇ ਜਾਂ ਅਸੀਂ ਐਗਜ਼ਾਮਸ 'ਚ ਨਹੀਂ ਬੈਠਣ ਦੇਵਾਂਗੇ। ਬਹੁਤ ਕੁਝ ਆ, ਮੁੱਦੇ ਬਹੁਤ ਨੇ। ਅੱਜ ਮੇਨ ਮੁੱਦਾ ਇਹ ਸੀਗਾ ਕਿ ਸਾਨੂੰ ਸਾਰੇ ਪੇਰੈਂਟਸ ਨੂੰ ਇਹਨਾਂ ਨੇ ਫੋਨ ਕੀਤਾ ਕਿ ਆਪਣੇ ਬੱਚੇ ਨੂੰ ਤੁਸੀਂ, ਅਸੀਂ ਬੈਠਣ ਨਹੀਂ ਦੇਵਾਂਗੇ ਤੁਹਾਡੇ ਬੱਚਿਆਂ ਨੂੰ ਐਗਜ਼ਾਮ ਦੇ ਵਿੱਚ, ਆਪਣੇ ਬੱਚਿਆਂ ਨੂੰ ਲੈ ਜਾਓ ਜਾਂ ਫਿਰ ਯੂਨੀਫਾਰਮਸ ਇੱਥੇ ਭੇਜੋ, ਬੱਚੇ ਇੱਥੇ ਚੇਂਜ ਕਰਨ। ਤੁਹਾਨੂੰ ਵੀ ਪਤਾ ਬੱਚਿਆਂ ਨੇ, ਵੱਡੀਆਂ ਨੇ, ਅਸੀਂ ਕਿਵੇਂ ਬਾਹਰ ਬੱਚੇ ਨੂੰ ਚੇਂਜ ਕਰਨ ਦੇ ਸਕਦੇ ਹਾਂ? ਮੁੱਦਾ ਹੀ ਕੀ ਬਣਦਾ? ਅਸੀਂ ਆਪੋ ਆਪਣੇ ਕੰਮਾਂ ਦੇ ਵਿੱਚ ਚਲੇ ਜਾਂਦੇ ਹਾਂ ਬੱਚਿਆਂ ਨੂੰ ਛੱਡ ਕੇ, ਨੌਕਰੀਸ਼ੁਦਾ ਲੋਕ ਨੌਕਰੀ ਤੇ ਚਲੇ ਜਾਂਦੇ ਨੇ। ਇੱਕਦਮ ਵਾਪਸ ਆਏ ਤਾਂ ਇਹ ਐਟੀਟਿਊਡ ਸਕੂਲ ਦਾ ਬਿਲਕੁਲ ਸਹੀ ਨਹੀਂ ਸੀਗਾ। ਪ੍ਰਿੰਸੀਪਲ ਮੈਮ ਬਾਹਰ ਆਏ, ਬਹੁਤ ਮੁਸ਼ਕਿਲ ਨਾਲ ਬਾਹਰ ਆਏ, ਜਦੋਂ ਪੇਰੈਂਟਸ ਵੱਲੋਂ ਵਿਰੋਧ ਚੰਗੇ ਤਰੀਕੇ ਨਾਲ ਕੀਤਾ ਗਿਆ, ਲੇਕਿਨ ਉਹਨਾਂ ਵੱਲੋਂ ਕੋਈ ਸੈਟੀਸਫਾਈਡ ਸਾਨੂੰ ਨਹੀਂ ਕੀਤਾ ਗਿਆ। ਸਾਡਾ ਮਜ਼ਾਕ ਬਣਾ ਕੇ ਹੀ ਹੱਸ ਕੇ ਉਹ ਅੰਦਰ ਚਲੇ ਗਏ ਨੇ। ਸਰ, ਵਿਘਨ ਬਹੁਤ ਆਂਦਾ। ਇਹ ਤੁਸੀਂ ਦੇਖੋ ਕਿ ਪੇਰੈਂਟਸ, ਅੱਜ ਦੇ ਪੇਰੈਂਟਸ ਨੂੰ ਸਿਰਫ ਬੱਚਿਆਂ ਨੂੰ ਵਧੀਆ ਸਕੂਲਾਂ 'ਚ ਪੜ੍ਹਾਉਣ ਦੇ ਲਈ ਦੋਨਾਂ ਪੇਰੈਂਟਸ ਨੂੰ ਕੰਮ ਕਰਨਾ ਪੈ ਰਿਹਾ, ਦੋਨੋਂ ਵਰਕਿੰਗ ਨੇ, ਫਿਰ ਵੀ ਇਹਨਾਂ ਦੇ ਨਖਰੇ ਚੱਕਦੇ ਨੇ, ਇਹਨਾਂ ਦੀਆਂ ਲੱਖਾਂ ਰੁਪਏ ਫੀਸਾਂ ਭਰਦੇ ਨੇ ਤੇ ਲੇਕਿਨ ਇਹ ਬਿਲਕੁਲ ਵੀ ਕੋਈ ਕੋਆਪਰੇਟ ਨਹੀਂ ਕਰਦੇ ਹੈਗੇ, ਕੋਈ ਬੱਚਿਆਂ ਨਾਲ ਕੋਆਪਰੇਟ ਨਹੀਂ ਕਰਦੇ। ਹੁਣ ਤੁਹਾਡੇ ਸਾਹਮਣੇ ਅਸੀਂ ਸਾਰੇ ਖੜੇ ਆ, ਇੱਥੇ ਇੱਕ ਫੈਨ ਤੱਕ ਨਹੀਂ ਹੈਗਾ। ਨਾਮੀ ਸਕੂਲ ਕਹਾਉਂਦੇ ਨੇ ਨਾ ਇਹ ਆਪਣੇ ਆਪ ਨੂੰ। ਅਸੀਂ ਸਵੇਰ ਦੇ ਖੜੇ ਹਾਂ, ਸਾਨੂੰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ ਹੈਗਾ। ਇਹ ਇੱਕ ਇਨਸਾਨੀਅਤ ਆ, ਪਾ- ਪੀਣ ਵਾਲਾ ਪਾਣੀ ਵਾਸ਼ਰੂਮ ਦੇ ਵਿੱਚੋਂ ਦੀ ਆ ਰਿਹਾ ਹੈਗਾ। ਇਸ ਇੱਕ ਇਨਸਾਨੀਅਤ ਆ, ਸਾਨੂੰ ਪਾਣੀ ਤੱਕ ਇੱਥੇ ਸਵੇਰ ਦੇ ਖੜੇ ਆ, ਇੰਨੀ ਗਰਮੀ ਦੇ ਵਿੱਚ ਕਿਤੇ ਕੋਈ ਏਸੀ ਨਹੀਂ, ਪੱਖਾ ਨਹੀਂ, ਤਾਂ ਇਹ ਫੀਸਿਸ ਕਿਸ ਨਾਮ ਦੀਆਂ ਲੈਂਦੇ ਨੇ? ਤੇ ਜਦੋਂ ਸੁਪਰੀਮ ਕੋਰਟ ਵੱਲੋਂ ਇਹ ਆਰਡਰਸ ਨੇ ਕਿ ਅਹ, ਜੋ ਈਅਰਲੀ ਫੀਸ ਆ, ਉਹ ਸਿਰਫ ਇਹ ਫੀਸ ਲੈ ਸਕਦੇ ਨੇ, ਉਹਦੇ ਤੇ ਕੁਝ ਪਰਸੈਂਟ ਆ, ਮੇਰੇ ਖਿਆਲ ਤਿੰਨ ਚਾਰ ਪਰਸੈਂਟ ਆ ਜੋ ਇਹ ਲੈ ਸਕਦੇ ਨੇ, ਲੇਕਿਨ ਇਹ ਐਕਸਟਰਾ ਫੀਸ ਵੀ ਬਿਲਡਿੰਗ ਚਾਰजेस ਕਹਿ ਕੇ, ਇਹ ਕਹਿ ਕੇ, ਪਤਾ ਨਹੀਂ ਕਿੰਨੀ ਕਿੰਨੀ ਫੀਸ ਸਾਡੇ ਤੋਂ ਚਾਰजेस ਕਰਦੇ ਨੇ, ਲੇਕਿਨ ਕਦੇ ਵੀ ਇਹ ਕੋਆਪਰੇਟ ਨਹੀਂ ਕਰਦੇ ਕਿਸੇ ਵੀ ਪੇਰੈਂਟਸ ਦੇ ਨਾਲ। ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਜਿਹੜੇ ਇਹਨਾਂ ਦੇ ਟੀਚਰਸ ਇਹਨਾਂ ਨਾਲ ਇਨਵੋਲਵ ਹੁੰਦੇ ਨੇ, ਉਹਨਾਂ ਤੇ ਵੀ ਐਕਸ਼ਨ ਲਿਆ ਜਾਵੇ, ਸਕੂਲ ਦੀ ਐਫੀਲੀਏਸ਼ਨ ਆ ਜੋ ਉਹ ਕੈਨਸਲ ਕੀਤੀ ਜਾਵੇ, ਕਿਉਂਕਿ ਕੱਲਾ ਇਹ ਮੁੱਦਾ ਨਹੀਂ ਹੈਗਾ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੇਰੈਂਟਸ ਦਾ ਜੋ ਮੁੱਦਾ ਹੈਗਾ, ਉਹਨੂੰ ਲੈ ਕੇ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਮੈਮ, ਸਰ, ਜਦੋਂ ਪ੍ਰੈਸ਼ਰ ਹੋ ਗਿਆ, ਜਦੋਂ ਬਹੁਤ ਜ਼ਿਆਦਾ ਪ੍ਰੈਸ਼ਰ, ਪ੍ਰਸ਼ਾਸਨ ਵੀ ਆ ਗਿਆ, ਉਹ ਤੋਂ ਡੇਢ ਘੰਟੇ ਬਾਅਦ ਬੱਚਿਆਂ ਨੂੰ ਬਿਠਾਇਆ ਗਿਆ ਐਗਜ਼ਾਮਸ ਦੇ ਵਿੱਚ। ਤੇ ਤੁਹਾਡੇ ਰਾਹੀਂ ਸਾਡੀ ਇਹ ਮੰਗ ਆ ਕਿ ਅੱਜ ਦੀ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, ਉਹ ਸਾਰੀ ਜਨਤਕ ਅ, ਰੱਖੀ ਜਾਵੇ, ਮਤਲਬ ਸਾਨੂੰ ਦਿੱਤੀ ਜਾਵੇ ਅਗਰ ਸਾਨੂੰ ਚਾਹੀਦੀ ਹੈਗੀ ਆ ਤਾਂ।
ਸਰ, ਮੇਰੀ ਨਾ ਬੇਟੀ ਪੜ੍ਹਦੀ ਹੈ ਔਰ ਇਹ ਸੈਵਨਥ ਕਲਾਸ ਦੇ ਵਿੱਚ। ਅੱਜ ਉਹਦਾ ਪੇਪਰ ਸੀਗਾ ਐਸਐਸਟੀ ਦਾ ਤੇ ਬੱਚਾ ਪੇਪਰ ਦੇਣ ਆਇਆ ਪ੍ਰੋਪਰ ਸਕੂਲ ਯੂਨੀਫਾਰਮ ਦੇ ਵਿੱਚ, ਰੀਬਨ, I card ਸਭ ਕੁਝ ਪਾ ਕੇ ਆਇਆ ਹੈ। ਬਸ ਇੱਕ ਥਰਸਡੇ ਹੋਣ ਕਰਕੇ ਨਾ, ਕਿਉਂਕਿ ਬੱਚਾ ਚਾਰ ਵਜੇ ਦਾ ਉੱਠਿਆ, ਵਿਚਾਰਾ ਪੜ੍ਹ ਰਿਹਾ, ਰਿਵੀਜ਼ਨ ਕਰ ਰਿਹਾ ਹੈ, ਮੈਂ ਉਹਨੂੰ ਕਰਵਾ ਰਹੀ ਹਾਂ, ਦਿਮਾਗ ਚੋਂ ਸਲਿੱਪ ਕਰ ਗਿਆ ਵੀ ਥਰਸਡੇ ਸੀ ਤੇ ਹਾਊਸ ਡਰੈਸ ਪਾਣੀ ਸੀਗੀ। ਬਸ ਉਹ ਪੇਪਰ ਦੇਣ ਅਜੇ ਆਈ ਹੈ, ਐਂਟਰ ਕੀਤੀ ਹੈ ਸਕੂਲ ਚ, ਇਹਨਾਂ ਨੇ ਉਹਨੂੰ ਪੇਪਰ ਤੇ ਨਹੀਂ ਬੈਠਣ ਦਿੱਤਾ। ਈਵਨ ਕਿ ਕਲਾਸ ਟੀਚਰ ਨੇ ਫੋਨ ਕਰਤਾ ਵੀ ਤੁਹਾਡੇ ਬੱਚੇ ਨੂੰ ਪੇਪਰ 'ਚ ਨਹੀਂ ਬੈਠਣ ਦਿੱਤਾ ਜਾਏਗਾ, ਪਹਿਲਾਂ ਇਹਨੂੰ ਯੂਨੀਫਾਰਮ ਦੇ ਕੇ ਜਾਓ, ਇਹ ਯੂਨੀਫਾਰਮ ਚੇਂਜ ਕਰੇਗੀ ਬਾਥਰੂਮ ਦੇ ਵਿੱਚ। ਫਿਰ ਬੱਚੇ, ਮੇਰੇ ਕੋਲ ਰਿਕਾਰਡਿੰਗ ਪਈ ਹੈ, ਫਿਰ ਬੱਚੇ ਤੋਂ ਫੋਨ ਕਰਵਾਇਆ।
ਮੈਂ ਸਬਜ਼ੀ ਬਣਾ ਰਹੀ ਸੀ, ਮੈਂ ਸਬਜ਼ੀ ਛੱਡ ਕੇ ਵਿੱਚ ਮੈਨੂੰ ਨਹੀਂ ਪਤਾ ਮੈਂ ਗੈਸ ਬੰਦ ਕੀਤਾ ਕਿ ਨਹੀਂ ਕੀਤਾ, ਪਰ ਜਦੋਂ ਸਕੂਲ ਭੱਜੀ ਆਈ ਹਾਂ, ਅੰਦਰ ਅਸੀਂ ਦੋ ਵਾਰ ਸਾਡਾ ਐਕਸੀਡੈਂਟ ਹੋਣ ਲੱਗਾ ਹੈ ਬੱਚੇ ਨੂੰ ਯੂਨੀਫਾਰਮ ਦੇਣ ਲਈ। ਆਂਦੇ ਨੂੰ ਸਾਰੇ ਪੇਰੈਂਟਸ ਇਕੱਠੇ ਹੋਏ ਪਏ ਸੀ, ਜਿੰਨੇ ਜਿਨ੍ਹਾਂ ਨੂੰ ਫੋਨ ਗਏ ਪਏ ਸੀ, ਤੇ ਪ੍ਰਿੰਸੀਪਲ ਨੂੰ ਮਿਲਣ ਦੀ ਡਿਮਾਂਡ ਰੱਖ ਰਹੇ ਸੀ। ਪ੍ਰਿੰਸੀਪਲ ਮੈਡਮ ਮਿਲੇ ਨਹੀਂ, ਘੰਟੇ ਬਾਅਦ ਆਏ ਹੈ। ਘੰਟੇ ਬਾਅਦ ਆ ਕੇ ਕਹਿੰਦੇ ਸੀ ਬੱਚਿਆਂ ਨੂੰ ਬਿਠਾਤਾ। ਜਿਹੜੇ ਬੱਚੇ ਦੀ ਮੈਂਟਲੀ ਹਰਾਸਮੈਂਟ ਹੋਈ ਹੈ, ਜਿਹੜੇ ਬੱਚੇ ਨੂੰ ਧੁੱਪੇ ਖੜਾਇਆ ਗਿਆ ਹੈ, ਜਿਹੜੇ ਬੱਚੇ ਤੋਂ ਫੋਨ ਕਰਵਾਏ ਗਏ ਹੈ, ਉਸ ਬੱਚੇ 'ਚ ਕਿੱਥੇ ਕੌਨਫੀਡੈਂਸ ਰਹਿ ਗਿਆ ਹੋਏਗਾ ਪੇਪਰ ਦੇਣ ਦਾ, ਦੱਸੋ? ਔਰ ਹਾਈ ਕੋਰਟ ਔਰ ਸੁਪਰੀਮ ਕੋਰਟ ਦੀ ਇਹ ਆਰਡਰ ਹੈ ਵੀ ਕਿਸੇ ਵੀ ਬੱਚੇ ਨੂੰ ਤੁਸੀਂ ਪੇਪਰ ਦੇਣ ਤੋਂ ਨਹੀਂ ਰੋਕ ਸਕਦੇ, ਕਿਸੇ ਬੱਚੇ ਨੂੰ ਤੁਸੀਂ ਅੱਠਵੀਂ ਤੱਕ ਫੇਲ ਨਹੀਂ ਕਰ ਸਕਦੇ। ਇਹ ਕਿੱਥੇ ਲਿਖਿਆ ਵੀ ਜੇ ਬੱਚੇ ਨੇ ਯੂਨੀਫਾਰਮ ਨਹੀਂ ਪਾਈ, ਤੁਸੀਂ ਉਹ ਪੇਪਰ ਨਹੀਂ ਦੇ ਸਕਦਾ? ਸਕੂਲ ਯੂਨੀਫਾਰਮ ਪਾਈ ਹੈ, ਜਿਹੜੇ ਇਹਨਾਂ ਨੇ ਪੈਸੇ ਕਮਾਉਣ ਲਈ ਹਾਊਸ ਡਰੈਸਾਂ ਲਾਈਆਂ ਨਾ, ਬਸ ਉਹ ਹਾਊਸ ਡਰੈਸ ਨਹੀਂ ਪਾਈ ਸੀਗੀ। ਇਹਨਾਂ ਤੇ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ, ਇਹਨਾਂ ਤੇ ਪੂਰੀ ਕਾਰਵਾਈ ਕਰੇ, ਇਹਨਾਂ ਨੂੰ ਅ, ਨੱਥ ਪਾਵੇ, ਇਹਨਾਂ ਨੂੰ ਦੱਸੇ ਵੀ ਪੇਰੈਂਟਸ ਦੀ ਵੀ ਕੋਈ ਪਾਵਰ ਹੁੰਦੀ ਹੈ, ਕਿਉਂਕਿ ਪੇਰੈਂਟਸ ਦੀ ਯੂਨਿਟੀ ਬਹੁਤ ਜ਼ਰੂਰੀ ਹੈ। ਜਦੋਂ ਪੇਰੈਂਟਸ ਦੀ ਯੂਨਿਟੀ ਹੋ ਜਾਏਗੀ ਨਾ, ਸਾਰੇ ਸਕੂਲ ਵਾਲੇ ਆਪਣੇ ਆਪ ਹੀ ਡਾਊਨ ਆ ਜਾਣਗੇ, ਕਿਉਂਕਿ ਇਹ ਸਿਰ ਤੇ ਚਾ- ਤਾਂ ਚੜੇ ਹੋਏ ਆ ਕਿ ਪੇਰੈਂਟਸ ਦਿਖਾਉਂਦੇ ਨਹੀਂ ਯੂਨਿਟੀ, ਜਦਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਅ, ਪੂਰਾ ਐਨ ਦਬਾ ਕੇ ਰੱਖੇ ਵੀ ਤੁਸੀਂ ਪੇਰੈਂਟਸ ਦੀ ਕਿਉਂ ਲੁੱਟਾਂ ਕਰਦੇ ਹੋ। ਕਿਤਾਬਾਂ 'ਚ ਲੁੱਟਾਂ, ਕਾਪੀਆਂ 'ਚ ਲੁੱਟਾਂ, ਹਰ ਚੀਜ਼ ਫੀਸਾਂ 'ਚ ਲੁੱਟਾਂ, ਜਿਹੜੇ ਐਨੂਅਲ ਚਾਰजेस ਲੈਂਦੇ ਆ ਉਸ 'ਚ ਲੁੱਟਾਂ। ਅਸੀਂ ਇੰਨਾ ਇੰਨਾ ਪੈਸਾ ਭਰਦੇ, ਤੁਸੀਂ ਦਿਖਾਓ, ਵੀਡੀਓ ਦਿਖਾਓ ਕਿੱਥੇ ਫੈਨ ਲੱਗਾ ਹੈ। ਅਸੀਂ ਜਦੋਂ ਦੇ ਸਕੂਲ ਆਏ ਉਦੋਂ ਅਸੀਂ ਗਰਮੀ 'ਚ ਖੜੇ ਆ। ਸਾਡੇ ਬੱਚੇ ਜਿਹੜੇ ਗਰਮੀ 'ਚ ਕਲਾਸ 'ਚ ਬੈਠਦੇ, ਉਹਨਾਂ ਦੇ ਚੰਗੀ ਤਰ੍ਹਾਂ ਪੱਖੇ ਤੱਕ ਨਹੀਂ ਚੱਲਦੇ। ਇਹਨਾਂ ਨੇ ਜ- ਦੇਖੋ, ਜਿੱਥੇ ਤੱਕ ਸਾਨੂੰ ਸਾਨੂੰ ਅੱਠ ਪੰਤਾਲੀ ਤੇ ਫੋਨ ਆਇਆ, ਅੱਠ ਪੰਤਾਲੀ ਤੋਂ ਲੈ ਕੇ ਆਹ ਟਾਈਮ ਆ ਗਿਆ ਸਾਨੂੰ ਇੱਥੇ ਖੜੇ ਨੂੰ। ਜਦੋਂ ਬੱਚੇ ਲੜਾਈ ਝਗੜਾ ਹੋ ਗਿਆ, ਪੂਰਾ ਹੰਗਾਮਾ ਹੋ ਗਿਆ, ਪ੍ਰਿੰਸੀਪਲ ਮੈਡਮ ਨੇ ਫਿਰ ਬੱਚਿਆਂ ਨੂੰ ਜਾ ਕੇ ਬਿਠਾਇਆ ਹੈ। ਸਾਨੂੰ ਨਹੀਂ ਪਤਾ ਪੌਣੇ ਘੰਟੇ 'ਚ ਬਿਠਾਇਆ ਗਿਆ, ਘੰਟੇ 'ਚ ਬਿਠਾਇਆ ਹੈ। ਸਾਡੇ ਖਿਆਲ ਨਾਲ ਘੰਟੇ ਬਾਅਦ ਬਿਠਾਇਆ ਬੱਚੇ ਨੂੰ।